ਲੋਕ ਸਭਾ ਚੋਣਾਂ ਨੂੰ ਵੇਖਦਿਆਂ ਹੋਇਆਂ ਨਾਭਾ ਬਲਾਕ ਦੇ ਪਿੰਡ ਮਡੋਰ ਵਿਖੇ ਚਾਲੀ ਨੰਬਰ ਗ੍ਰੀਨ ਬੂਥ ਬਣਾਇਆ ਗਿਆ। ਗ੍ਰੀਨ ਬੂਥ ਨੂੰ ਵੇਖ ਕੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਕਿਉਂਕਿ ਪੰਜਾਬ ਦਾ ਵਾਤਾਵਰਣ ਦਿਨੋਂ ਦਿਨ ਦੂਸ਼ਿਤ ਹੁੰਦਾ ਜਾ ਰਿਹਾ ਹੈ, ਜਿਸ ਨੂੰ ਦੇਖਦਿਆਂ ਹੋਇਆਂ ਹਰ ਇੱਕ ਵੋਟਰ ਨੂੰ ਵੋਟ ਪਾਉਣ ਤੋਂ ਬਾਅਦ ਫਲਦਾਰ ਬੂਟਾ ਵੀ ਦਿੱਤਾ ਜਾ ਰਿਹਾ ਹੈ। ਵੋਟ ਪਾਉਣ ਨੂੰ ਲੈ ਕੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਢੋਲ ਢਮੱਕੇ ਦੇ ਨਾਲ ਵੋਟਰ ਵੋਟਾਂ ਪਾਉਂਦੇ ਹੋਏ ਨਜ਼ਰ ਆਏ, ਜਿਸ ਵਿੱਚ ਨੱਬੇ ਸਾਲ ਦੀ ਬਜ਼ੁਰਗ ਬੇਬੇ ਅਤੇ ਪਚਾਨਵੇਂ ਸਾਲ ਦਾ ਬਜ਼ੁਰਗ ਬਾਪੂ ਵੋਟ ਪਾਉਣ ਦੇ ਲਈ ਪਹੁੰਚੇ। ਉਹਨਾਂ ਨੇ ਕਿਹਾ ਕਿ ਸਾਡਾ ਮਤਦਾਨ ਦਾ ਅਧਿਕਾਰ ਹੈ ਅਤੇ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ। ਇਸ ਮੌਕੇ ਉੱਤੇ ਸਕੂਲ ਦੇ ਅਧਿਆਪਕ ਗੁਰਪ੍ਰੀਤ ਸਿੰਘ ਨਾਮਧਾਰੀ ਨੇ ਕਿਹਾ ਕਿ ਗ੍ਰੀਨ ਬੂਥ ਬਣਾਉਣ ਨੂੰ ਸਾਨੂੰ ਦਸ ਦਿਨ ਦਾ ਸਮਾਂ ਲੱਗਿਆ ਹੈ। ਇਹ ਸਾਰੀ ਹੀ ਐਸਡੀਐਮ ਤਰਸੇਮ ਚੰਦ ਦੇ ਦਿਸ਼ਾ ਨਿਰਦੇਸ਼ ਉੱਤੇ ਇਹ ਸਾਰਾ ਉਪਰਾਲਾ ਕੀਤਾ ਗਿਆ ਹੈ। ਸਕੂਲ ਦੇ ਵਿਦਿਆਰਥੀਆਂ ਵੱਲੋਂ ਗਿੱਧਾ ਭੰਗੜਾ ਵੀ ਪਾਇਆ ਗਿਆ। ਇਸ ਬੂਥ ਨੂੰ ਵੇਖਣ ਪਟਿਆਲਾ ਜ਼ਿਲ੍ਹੇ ਦੀ ਅਬਜ਼ਰਵਰ ਮੀਤੂ ਅਗਰਵਾਲ ਨੇ ਬੂਥ ਦੀ ਪ੍ਰਸ਼ੰਸਾ ਕੀਤੀ ਹੈ।
ਬਹੁਤ ਵੱਡਾ ਸੁਭਾਗ ਹੈ ਜੀ ਅੱਜ ਜੋ ਗ੍ਰੀਨ ਬੂਥ ਹੈ, ਜਿਹਦੀ ਬਹੁਤ ਵੱਡੀ ਲੋੜ ਸੀ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਤਪਸ਼ ਵੱਧ ਰਹੀ ਹੈ। ਇਸ ਵਾਰ election commission ਦਾ ਜੋ ਮਿਸ਼ਨ ਹੈ, ਉਹ ਗ੍ਰੀਨ election ਹੈ, ਕਿਉਂਕਿ ਜਿਹੜੀ ਸਾਡੀ ਗ੍ਰੀਨ election ਹੋਏਗੀ ਤਾਂ ਜਿੱਥੇ ਸਾਡੀ ਬਾਹਰ ਹਰਿਆਲੀ ਹੋਏਗੀ, ਉੱਥੇ ਸਾਡੇ ਅੰਦਰ ਵੀ ਹਰਿਆਲੀ ਹੋਏਗੀ। ਸਾਡੇ ਮਨਾਂ ਦੇ ਅੰਦਰ ਹਰਿਆਲੀ ਹੋਵੇ, ਸਾਡੇ ਦਿਮਾਗ ਦੇ ਅੰਦਰ ਹਰਿਆਲੀ ਹੋਵੇ। ਜਿੰਨਾ ਚਿਰ ਅਸੀਂ ਇਹਨਾਂ ਬੂਟਿਆਂ ਨੂੰ ਆਪਣੇ ਪੁੱਤਾਂ ਵਾਂਗ ਨਹੀਂ ਪਾਲਦੇ, ਅੱਜ ਉਹ ਲਾਈਨਾਂ ਯਾਦ ਆਉਂਦੀਆਂ ਨੇ ਸ਼ਿਵ ਕੁਮਾਰ ਬਟਾਲਵੀ ਦੀਆਂ ਕਿ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਮੇਰੇ ਬਾਬੇ ਵਾਂਗਣ ਪੱਤਰ ਟਾਵਾਂ ਟਾਵਾਂ, ਮੇਰਾ ਵੀ ਇਹ ਜੀ ਕਰਦਾ ਰੁੱਖਾਂ ਦੀ ਜੂਨੇ ਆਵਾਂ। ਸੋ ਅੱਜ ਰੁੱਖਾਂ ਦੀ ਇੰਨੀ ਵੱਡੀ ਲੋੜ ਹੈ ਪੰਜਾਬ ਨੂੰ, ਕਿਉਂਕਿ ਇਹ ਪੰਜਾਬ ਜਿਹੜੀ ਹੈ ਗੁਰੂਆਂ, ਪੀਰਾਂ, ਸੰਤਾਂ, ਮਹੰਤਾਂ ਦੀ ਧਰਤੀ ਹੈ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਆਖਿਆ, ਬਲਿਹਾਰੀ ਕੁਦਰਤ ਵਸਿਆ। ਕਿਉਂ ਜਿਹੜੀ ਕੁਦਰਤ ਹੈ, ਜਿਹੜਾ ਪ੍ਰਮਾਤਮਾ ਹੈ, ਜਿਹੜਾ ਰੱਬ ਹੈ, ਜਿਹਨੂੰ ਅਸੀਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕਿਤੇ ਹੋਰ ਨਹੀਂ, ਇਹਨਾਂ ਬੂਟਿਆਂ ਦੇ ਵਿੱਚ ਹੈ। ਇਸ ਵਾਸਤੇ election commission ਨੇ ਇਸ ਵਾਰ ਜੋ ਆਪਣੀ election ਹੈ, ਉਹਨੂੰ ਗ੍ਰੀਨ election ਰੱਖਿਆ ਔਰ ਸਾਡਾ ਵੱਡਾ ਸੁਭਾਗ ਹੈ ਕਿ ਸਾਨੂੰ ਪਟਿਆਲਾ ਦਿਹਾਤੀ ਦਾ ਬੂਥ ਨੰਬਰ ਜੋ ਚਾਲੀ ਹੈ, ਇਹ ਸਾਨੂੰ ਗ੍ਰੀਨ ਮਾਡਲ ਬੂਥ ਦੇ ਰੂਪ 'ਚ ਮਿਲਿਆ ਤੇ ਅਸੀਂ ਇਸ ਨੂੰ ਪੂਰਨ ਰੂਪ ਦੇ ਵਿੱਚ ਸਜਾਉਣ ਦਾ, ਮਨਾਉਣ ਦਾ ਤੇ ਉਹਦਾ ਆਨੰਦ ਮਾਣਨ ਦਾ ਮੌਕਾ ਸਾਨੂੰ ਮਿਲਿਆ।
ਮੋਟੀਵੇਟ ਕਿਸ ਨੇ ਕੀਤਾ?
ਦੇਖੋ ਜੀ, ਇਹ ਮੋਟੀਵੇਟ ਕਰਨ ਦੇ ਲਈ ਸਾਡੇ ਜਿਹੜੇ ਰੋਲ ਮਾਡਲ ਹੁੰਦੇ ਨੇ, ਮਾਨਯੋਗ ਸਾਡੇ ਐਸਡੀਐਮ ਸਾਹਿਬ ਸ਼੍ਰੀ ਤਰਸੇਮ ਚੰਦ ਜੀ, ਉਹ ਆਪ ਗ੍ਰੀਨਰੀ ਨੂੰ ਬਹੁਤ ਪਿਆਰ ਕਰਦੇ ਨੇ। ਉਹਨਾਂ ਦਾ ਟੀਚਾ ਹੈ ਕਿ ਮੈਂ ਸਾਢੇ ਪੰਜ ਸੌ ਤਰਵੇਣੀਆਂ ਲਾਣੀਆਂ ਨੇ। ਤਰਵੇਣੀ ਦਾ ਮਤਲਬ ਹੁੰਦਾ ਹੈ ਕਿ ਬ੍ਰਹਮਾ, ਵਿਸ਼ਨੂੰ, ਮਹੇਸ਼ ਜੀ ਦੀਆਂ ਜਿਹੜੀਆਂ ਤਿੰਨੇ ਚੀਜ਼ਾਂ ਨੇ, ਜਿਹਦੇ 'ਚ ਬੋਹੜ ਹੈ, ਜਿਹਦੇ 'ਚ ਪਿੱਪਲ ਹੈ, ਜਿਹਦੇ 'ਚ ਨਿੰਮ ਹੈ, ਜਿਹੜੇ ਸਾਡੇ ਵਿਰਾਸਤੀ ਚੀਜ਼ਾਂ ਨੇ, ਇਹ ਸਾਡੀਆਂ ਬਚਣਗੀਆਂ ਤੇ ਅਸੀਂ ਬਚਾਂਗੇ। ਜੇ ਇਹ ਨਹੀਂ ਬਚਣਗੇ ਤਾਂ ਉਹ ਨਹੀਂ ਬਚਣਗੇ। ਅਸੀਂ ਉਹਨਾਂ ਤੋਂ ਮੋਟਿਵ, ਉਹਨਾਂ ਤੋਂ ਪ੍ਰੇਰਿਤ ਹੋ ਕੇ ਜੇ ਉਹ ਸਾਢੇ ਪੰਜ ਸੌ ਤਰਵੇਣੀਆਂ ਲਾ ਸਕਦੇ ਨੇ ਤੇ ਅਸੀਂ ਸਾਰੀ ਲਾਈਫ ਦੇ ਵਿੱਚ ਇੱਕ ਤਰਵੇਣੀ ਵੀ ਨਹੀਂ ਲਾ ਸਕਦੇ। ਜੇ ਅਸੀਂ ਇੱਕ ਤਰਵੇਣੀ ਵੀ ਨਹੀਂ ਲਾ ਸਕਦੇ ਤਾਂ ਮੇਰਾ ਖਿਆਲ ਹੈ ਕਿ ਸਾਨੂੰ ਇਹ ਮਨੁੱਖਾ ਜਨਮ ਧਾਰਨ ਦਾ, ਮਨੁੱਖਾ ਜਨਮ ਲੈਣ ਦਾ ਕੋਈ ਅਧਿਕਾਰ ਨਹੀਂ। ਫਿਰ ਸਾਡੇ ਸਕੂਲ, ਸਾਡਾ ਪਿੰਡ, ਇੱਥੇ ਦੇਖੋ ਤੁਸੀਂ ਵਿਰਾਸਤੀ ਜੰਗਲ ਹੈ, ਸਾਢੇ ਚਾਰ ਹਜ਼ਾਰ ਬੂਟਾ ਐਚ ਡੀ ਐਫ ਸੀ ਨੇ ਲਾਇਆ। ਗੁਰੂ ਨਾਨਕ ਬਗੀਚੀ ਹੈ, ਉੱਥੇ ਸਾਢੇ ਪੰਜ ਸੌ ਬੂਟਾ ਜਿਹੜਾ ਹੈਗਾ ਉਹ ਪਿੰਡ ਨੇ ਲਾਇਆ। ਇੱਥੋਂ ਦੇ ਸਰਪੰਚ, ਇੱਥੋਂ ਦੇ ਲੋਕ, ਇੱਥੋਂ ਦਾ ਸਟਾਫ, ਇੱਥੋਂ ਦੇ ਪ੍ਰਿੰਸੀਪਲ ਜਸਪਾਲ ਸਿੰਘ, ਸਾਰੇ ਗ੍ਰੀਨਰੀ ਨੂੰ ਬਹੁਤ ਪਿਆਰ ਕਰਨ ਵਾਲੇ ਨੇ। ਅੱਜ ਸਾਡੇ ਸਕੂਲ ਦੇ ਵਿੱਚ ਵੀ ਦੇਖੋ ਕਿ ਹਰ ਤਰ੍ਹਾਂ ਦੇ ਜਿਹੜੇ ਬੂਟੇ ਨੇ ਸਾਡੇ ਸਕੂਲ ਦੇ ਵਿੱਚ ਲੱਗੇ ਹੋਏ।
ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗੋ ਜੀ ਵੋਟ ਪਾ ਕੇ?
ਬਹੁਤ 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 ਠੀਕ ਹੈ, ਬਹੁਤ ਬਹੁਤ ਠੀਕ ਹੈ।
ਕਿਸ ਤਰ੍ਹਾਂ ਦਾ ਇੱਥੇ ਵਾਤਾਵਰਨ?
ਬਹੁਤ ਵਧੀਆ, ਬਹੁਤ ਵਧੀਆ।
election commission ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬੂਟੇ ਵੰਡੇ ਜਾ ਰਹੇ ਆ, ਜਿਹੜਾ ਵੋਟ ਪਾ ਕੇ ਆ ਰਿਹਾ, ਵਧੀਆ ਉਪਰਾਲਾ।
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ ਬਾਪੂ ਜੀ?
ਨੱਬੇ ਸਾਲ ਦੀ।
ਬਜ਼ੁਰਗਾਂ ਦੇ ਵਿੱਚ ਵੋਟ ਪਾਉਣ ਦਾ ਇੰਨਾ ਮਤਲਬ ਇਹਨਾਂ ਦਾ ਮਨ ਕਰਦਾ ਸੀ, ਰਾਤ ਦੇ ਮੈਨੂੰ ਚਾਰ ਪੰਜ ਵਾਰੀ ਕਿਹਾ ਇਹਨਾਂ ਨੇ ਵੀ ਸਵੇਰੇ ਆਪਾਂ ਸਵੇਰੇ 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 ਜਾਣਾ ਠੰਡੇ ਠੰਡੇ, ਵੀ ਮੇਰੀ ਵੋਟ ਪਵਾ ਕੇ ਲਿਆਓ। ਫਿਰ ਮੈਂ ਉਹਨਾਂ ਨੂੰ ਨਾਲ ਲੈ ਕੇ ਆਇਆ। ਇਹ ਤਾਂ ਮਤਲਬ ਆ ਜਿਹੜੇ ਹੁੰਦੇ ਕਾਰਡ, ਵੋਟਰ ਕਾਰਡ, ਰਾਤ ਦੀ ਆਪਣੇ ਕੋਲ ਲਈ ਬੈਠੇ ਆ। ਬਹੁਤ ਵਧੀਆ ਉਪਰਾਲਾ ਹੈ ਜੀ। ਬੂਟੇ ਨੇ ਜਿਹੜੇ, ਬੂਟੇ ਤਾਂ ਬੂਟਿਆਂ ਬਿਨਾਂ ਜ਼ਿੰਦਗੀ ਨਹੀਂ ਹੈ ਕੋਈ। ਕੁਦਰਤ ਬੂਟਿਆਂ ਦੇ ਵਿੱਚ, ਕੀੜਿਆਂ ਮਕੌੜਿਆਂ ਦੇ ਵਿੱਚ, ਮੱਝਾਂ ਗਾਵਾਂ ਜੋ ਵੀ ਹੈਗਾ, ਇਹ ਸਭ ਰੱਬ ਹੀ ਹੈ ਜੀ। ਲੋਕਾਂ ਨੂੰ ਚਾਹੀਦਾ, ਜਿਵੇਂ ਅੱਗ ਲਾਉਂਦੇ ਨੇ ਖੇਤਾਂ ਨੂੰ, ਇਹ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਨੇ। ਇਹਨਾਂ ਨੇ ਇੰਨਾ ਵਾਤਾਵਰਨ ਧੁੰਦਲਾ ਬਣਾਇਆ ਹੈ, ਗੰਦਾ ਬਣਾਇਆ ਹੈ। ਝੋਨੇ ਦੇ ਵਿੱਚ ਆਪਾਂ ਮੰਨਦੇ ਹਾਂ ਚਲੋ ਪ੍ਰੋਬਲਮ ਆਉਂਦੀ ਹੈ, ਕਣਕ ਦੀ ਨਾੜ ਦਾ ਤਾਂ ਕੋਈ ਗੱਲ ਹੀ ਨਹੀਂ ਹੈਗੀ। ਐਡੇ ਐਡੇ ਟਰੈਕਟਰ ਰੱਖੇ ਹੋਏ ਨੇ, ਇਹਨਾਂ ਨੂੰ ਵਾਹ ਕੇ ਜਿਵੇਂ ਮਰਜ਼ੀ ਕਰ ਲਓ ਠੀਕ। ਇਹ ਜਿਹੜਾ ਅੱਗ ਲਾਉਂਦੇ ਨੇ, ਜੀਵ ਜੰਤੂ ਇੰਨੇ ਮਰਦੇ ਨੇ, ਇੰਨੇ ਦਰਖਤ ਫੂਕਦੇ ਨੇ, ਬਹੁਤ ਹੀ ਮਾੜੀ ਗੱਲ ਹੈ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਔਰ ਮੈਂ ਤਾਂ ਇਹੀ ਕਹੂੰਗਾ ਕਾਰਵਾਈ ਕਰਨੀ ਚਾਹੀਦੀ।
ਨੱਬੇ ਸਾਲ ਦੀ ਉਮਰ ਦੇ ਵਿੱਚ ਵੀ ਬਜ਼ੁਰਗਾਂ 'ਚ ਇੰਨਾ ਜਜ਼ਬਾ ਆ, ਜਿਹੜੇ ਵੋਟ ਨਹੀਂ ਪਾਉਂਦੇ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਵੋਟ ਤਾਂ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ ਜੀ। ਵੋਟ ਤੋਂ ਬਿਨਾਂ ਤਾਂ ਫਿਰ ਸਰਕਾਰ ਕਿਵੇਂ, ਫਿਰ ਬਾਅਦ ਦੇ ਵਿੱਚ ਰੋਂਦੇ ਨੇ ਵੀ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਆਪਣੇ ਪਹਿਲਾਂ ਦੇਖ ਕੇ ਆਪਣੇ ਉਮੀਦਵਾਰ ਚੁਣੋ, ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾਓ। ਇਹ ਤੁਹਾਡਾ ਹੱਕ ਹੈ, ਮਤ ਦਾ ਦਾਨ ਹੈ ਜਿਹੜਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ। ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਹੈਗਾ। ਔਰ ਮੈਂ ਤਾਂ ਅਪੀਲ ਇਹੀ ਕਰਦਾ ਵੀ ਹਰ ਇੱਕ ਬੰਦੇ ਨੂੰ ਧੂਮ ਧਮਾ ਕੇ ਐਨ ਚੰਗੀ ਤਰ੍ਹਾਂ ਆਉਣਾ ਚਾਹੀਦਾ, ਵੱਧ ਤੋਂ ਵੱਧ ਵੋਟਾਂ ਪਾਉਣ ਤੇ ਆਪਣੇ ਮਨਪਸੰਦ ਸਰਕਾਰ ਚੁਣਨ।